SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Chandigarh ਦੀ। ਕਹਿੰਦੇ Chandigarh ਦੇ ਮੁੱਦੇ ਦੇ ਉੱਪਰ ਰੌਲਾ ਕਾਫੀ ਜ਼ਿਆਦਾ ਵੱਧ ਗਿਆ ਔਰ ਸਿਆਸੀ ਘਮਸਾਨ ਸ਼ੁਰੂ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, Chandigarh ਦੇ ਮੁੱਦੇ ਦੇ ਉੱਤੇ ਰੌਲਾ ਤਾਂ ਚੋਣਾਂ ਦੇ ਵੇਲੇ ਛਿੜਦਾ ਹੀ ਹੁੰਦਾ, ਪਰ ਇਹ ਜਿਹੜਾ ਰੌਲਾ ਨਵਾਂ ਛਿੜਿਆ, ਇਹਦੇ ਵਿੱਚ ਅਸਲ ਦੇ ਵਿੱਚ Chandigarh ਦੇ ਵਿੱਚ ਜੋ ਹਰਿਆਣਾ ਨੂੰ 10 ਏਕੜ ਜ਼ਮੀਨ ਦਿੱਤੀ ਗਈ ਆ, ਵੱਖਰੇ ਤੌਰ ਦੇ ਉੱਤੇ ਹਰਿਆਣਾ ਨੂੰ ਵਿਧਾਨ ਸਭਾ ਵਾਸਤੇ ਦਿੱਤੀ ਗਈ ਆ, ਨਵੀਂ ਵਿਧਾਨ ਸਭਾ ਦੇ ਲਈ ਕੇਂਦਰ ਦੇ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਆ। ਇਹਦੇ ਕਰਕੇ ਹੁਣ ਰੌਲਾ ਵੱਧ ਰਿਹਾ, ਕਿਉਂਕਿ ਦੇਖੋ, Chandigarh Punjab ਦੇ ਪਿੰਡ ਉਜਾੜ ਕੇ ਵਸਾਇਆ ਗਿਆ, Chandigarh Punjab ਦਾ ਹੈ, Chandigarh Punjab ਦਾ ਹੀ ਰਹੂਗਾ। ਇਹ ਗੱਲਾਂ ਲਗਾਤਾਰ ਆਪਾਂ ਸੁਣਦੇ ਆਏ ਹਾਂ ਬਚਪਨ ਤੋਂ ਲੈ ਕੇ ਹੁਣ ਤੱਕ। ਪਰ ਇਹਦੇ ਵਿੱਚ ਨਵੀਂ ਗੱਲ ਦੀ ਜਦੋਂ ਐਂਟਰੀ ਹੁੰਦੀ ਆ, ਉਦੋਂ ਫਿਰ ਘਮਸਾਨ ਮੱਚਦਾ, ਕਿਉਂਕਿ ਹੁਣ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਦੇ ਵੱਲੋਂ ਤੇ ਪਤਾ ਲੱਗਾ ਜੀ ਕਿ Chandigarh ਦੇ ਵਿੱਚੋਂ 10 ਏਕੜ ਜ਼ਮੀਨ ਹਰਿਆਣਾ ਦੀ ਨਵੀਂ ਵਿਧਾਨ ਸਭਾ ਦੇ ਲਈ ਜਾਰੀ ਕਰ ਦਿੱਤੀ ਗਈ ਆ, ਅਲਾਟ ਹੋ ਗਈ ਹੈ, ਨੋਟੀਫਿਕੇਸ਼ਨ ਵੀ ਹੋ ਗਿਆ, ਤੇ ਇਹਦੇ ਉੱਤੇ Punjabi ਹੈਰਾਨ ਆ ਤੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਵੱਲੋਂ ਇਹਦੇ ਤੇ ਸਿਆਸਤ ਵੀ ਕੀਤੀ ਜਾ ਰਹੀ ਆ। ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਆ ਵੀ Chandigarh ਦੇ ਉੱਤੋਂ Punjab ਦਾ ਹੱਕ ਕਮਜ਼ੋਰ ਕਰਨ ਦੇ ਲਈ ਤੇ ਹਰਿਆਣਾ ਨੂੰ ਵੱਖਰੀ ਜਿਹੜੀ ਆ ਵਿਧਾਨ ਸਭਾ ਦੀ ਜ਼ਮੀਨ ਦਿੱਤੀ ਗਈ ਆ। ਜੇ ਹਰਿਆਣੇ ਨੇ ਵੱਖਰੀ ਜ਼ਮੀਨ ਲੈਣੀ ਆ ਜਾਂ ਉਹਨੂੰ ਵੱਖਰੀ ਵਿਧਾਨ ਸਭਾ ਦੀ ਲੋੜ ਹੈਗੀ ਆ ਨਵੀਂ ਵਿਧਾਨ ਸਭਾ ਦੀ, ਉਹਨਾਂ ਨੂੰ ਤੁਸੀਂ ਕੁਰੂਕਸ਼ੇਤਰ 'ਚ ਦੇ ਦਿਓ, ਤੁਸੀਂ ਐਂ ਕਰੋ ਜੀ, ਉਹਨਾਂ ਨੂੰ ਪੰਚਕੂਲੇ 'ਚ ਦੇ ਦਿਓ, ਜੀਂਦ 'ਚ ਦੇ ਦਿਓ, ਕਰਨਾਲ 'ਚ ਦੇ ਦਿਓ, ਸਿਰਸੇ 'ਚ ਦੇ ਦਿਓ, ਕਿਤੇ ਵੀ ਦੇ ਦਿਓ। ਇੱਥੇ ਹੀ ਕਿਉਂ ਦਿੰਦੇ ਆ, Chandigarh ਦੇ ਵਿੱਚ ਹੀ ਕਿਉਂ ਦਿੰਦੇ ਆ? ਸੋ Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਆ ਕਿ ਭਾਈ Chandigarh ਸਾਡਾ। ਉਧਰੋਂ ਅਨਿਲ ਵਿਜ ਜਿਹੜੇ ਕਿ ਹੈਗੇ ਨੇ ਕੈਬਨਿਟ ਮੰਤਰੀ ਹਰਿਆਣੇ ਦੇ, ਉਹਨਾਂ ਨੇ ਗੱਲ ਕਹੀ ਹੈ ਵੀ ਪਹਿਲਾਂ SYL ਦਾ ਮਸਲਾ ਹੱਲ ਕਰੋ, ਪਹਿਲਾਂ ਹਿੰਦੀ ਭਾਸ਼ੀ ਇਲਾਕੇ ਸਾਨੂੰ ਵਾਪਸ ਕਰੋ ਤੇ ਫਿਰ ਤੁਸੀਂ ਇਹ ਗੱਲ ਕਰੋ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਸੋ ਮਤਲਬ ਇਹ ਜੀ ਕਿ 10 ਕੁ ਦਿਨ ਦੇ ਲਈ ਇਹ ਮੁੱਦਾ ਵਧੀਆ ਬਣ ਗਿਆ, ਸਿਆਸੀ ਲੋਕਾਂ ਨੇ ਰੌਲਾ ਰੱਪਾ ਪਾਈ ਜਾਣਾ ਇਹਦੇ ਤੇ, ਬਾਅਦ ਦੇ ਵਿੱਚ ਹੋਰ ਮੁੱਦੇ ਵੱਲ ਤੁਰ ਪੈਣਗੇ। ਪਰ ਮੈਂ ਸੋਚਦਾ ਵੀ ਜਦੋਂ ਕਿਸਾਨ ਨੂੰ ਲੋੜਾਂ ਹੁੰਦੀਆਂ, ਕਿਸਾਨ ਨੇ ਕੋਈ ਮੰਗ ਮਨਵਾਉਣੀ ਆ, ਕਿਸਾਨ ਨੂੰ ਇਹ ਪ੍ਰਤੀਤ ਹੁੰਦਾ ਵੀ ਭਾਈ ਧੱਕਾ ਤੇ ਧੋਖਾ ਹੋ ਰਿਹਾ, ਉਹ ਆਪਣੇ ਟਰੈਕਟਰ ਟਰਾਲੀਆਂ ਚੱਕਦਾ ਦਿੱਲੀ ਵੱਲ ਤੁਰ ਪੈਂਦਾ, ਭਾਵੇਂ ਕਿ ਉਹਨੂੰ ਦਿੱਲੀ ਦੇ ਵੱਲ ਜਾਣ ਤੋਂ ਰੋਕ ਦਿੱਤਾ ਜਾਂਦਾ। ਤੇ ਮੈਂ ਉਸੇ ਤਰੀਕੇ ਨਾਲ ਕਹਿੰਦਾ ਵੀ ਜਿਹੜੀਆਂ ਸਿਆਸੀ ਪਾਰਟੀਆਂ ਨੂੰ ਲੱਗਦਾ ਕਿ ਭਾਈ ਸਾਡੇ ਨਾਲ ਧੱਕਾ ਹੋਇਆ, Punjab ਨਾਲ ਧੱਕਾ ਨਹੀਂ ਹੋਣ ਦੇਣਾ, Punjab ਦੇ ਹੱਕ ਤੇ ਡਾਕਾ ਵੱਜਦਾ, ਉਹ ਹੋਣ ਸਾਰੀਆਂ ਪਾਰਟੀਆਂ ਇਕੱਠੀਆਂ ਦਿੱਲੀ ਵੱਲ ਜਾਣ, ਦਿੱਲੀ ਵੱਲ ਪ੍ਰਦਰਸ਼ਨ ਕਰਨ, ਦਿੱਲੀ ਵੱਲ ਧਰਨਾ ਲਾਉਣ, ਤੇ ਉਧਰ ਆਪ ਕਿਉਂ ਨਹੀਂ ਜਾਂਦੀਆਂ? ਇਹ ਅਸਲ ਦੇ ਵਿੱਚ ਕਾਗਜ਼ੀ ਸ਼ੇਰ ਆ, ਬਿਆਨਾਂ ਵਾਲੇ ਸ਼ੇਰ ਆ ਇਹ। ਇਹਨਾਂ ਨੇ ਬਿਆਨ ਦੇਣੇ ਆ, ਹਫ਼ਤਾ 10 ਦਿਨ ਇਹ ਕੰਮ ਚੱਲੀ ਜਾਣਾ, ਫਿਰ ਗੱਲ ਆਈ ਗਈ ਹੋ ਜਾਣੀ ਆ। ਤੁਸੀਂ ਦੇਖੋ ਵੀ ਇਹਨਾਂ ਲੋਕਾਂ ਨੇ Chandigarh ਦੇ ਵਿੱਚੋਂ ਜ਼ਮੀਨ ਜਿਹੜੀ ਦਿੱਤੀ ਗਈ ਆ, ਉਹ ਕਿਵੇਂ ਛੁਡਵਾਉਣੀ ਆ?
ਇਹਨਾਂ ਲੋਕਾਂ ਦੇ ਕੋਲੇ ਤਾਂ ਨੋਟੀਫਿਕੇਸ਼ਨ ਦੀ ਕਾਪੀ ਹੈ ਨਹੀਂ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ Chandigarh ਦੇ ਵਿੱਚ ਇੱਕ ਵਿਅਕਤੀ ਹੈ ਪ੍ਰੋਫੈਸਰ ਜਗਮੋਹਨ ਸਿੰਘ ਰਾਜੂ, ਉਹਨਾਂ ਨੇ RTI ਪਾਈ ਕਿ ਕੀ Chandigarh Punjab ਦੀ ਰਾਜਧਾਨੀ ਹੈ, ਤੇ ਜੇਕਰ ਹੈ ਤਾਂ ਜਿਹੜੀ ਇਹ Chandigarh Punjab ਦੀ ਰਾਜਧਾਨੀ ਹੈ, ਕੋਈ ਨੋਟੀਫਿਕੇਸ਼ਨ ਹੈ, ਕੋਈ ਕਾਗਜ਼ ਪੱਤਰ, ਕੋਈ ਦਸਤਾਵੇਜ਼, ਡਾਕੂਮੈਂਟ, ਲਿਖਤ ਪੜਤ ਕੋਈ ਹੋਵੇ ਵੀ ਭਾਈ Chandigarh Punjab ਦੀ ਰਾਜਧਾਨੀ ਹੈ। ਤੇ ਉਹਨੇ ਦਾਅਵਾ ਕੀਤਾ ਕਿ RTI ਦੇ ਵਿੱਚ ਮੈਨੂੰ ਉੱਤਰ ਮਿਲਿਆ Punjab ਦੀ ਸਰਕਾਰ ਦੇ ਵੱਲੋਂ ਕਿ ਸਾਡੇ ਕੋਲੇ ਕੋਈ ਨੋਟੀਫਿਕੇਸ਼ਨ, ਕੋਈ ਕਾਗਜ਼ ਪੱਤਰ, ਕੋਈ ਦਸਤਾਵੇਜ਼ ਨਹੀਂ ਆ ਜਿਹੜਾ ਇਹ ਦਰਸਾਉਂਦਾ ਹੋਵੇ ਕਿ ਲਿਖਤ ਪੜਤ ਦੇ ਰੂਪ ਦੇ ਵਿੱਚ Chandigarh Punjab ਦੀ ਰਾਜਧਾਨੀ ਹੈ। ਸੋ ਤੁਸੀਂ ਦੇਖੋ ਵੀ ਸਾਡੇ ਕੋਲੇ ਤਾਂ ਇਹਦਾ ਕੋਈ ਸਬੂਤ ਹੈ ਨਹੀਂ, ਜਾਂ ਜੇ ਕਿਸੇ ਪਾਰਟੀ ਕੋਲੇ ਹੈਗਾ ਉਹ ਭਾਈ ਕੱਢ ਕੇ ਲਿਆਵੇ ਸਬੂਤ ਤੇ ਕਵੇ ਆਹ ਪਿਆ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਵਾਕਈ ਬਹੁਤ ਜ਼ਿਆਦਾ ਰੌਲਾ ਜਿਹੜਾ ਹਲੇ ਹੋਰ ਜ਼ਿਆਦਾ ਪਊਗਾ। ਤੇ ਉਧਰ ਸੁਨੀਲ ਜਾਖੜ, ਉਹਨਾਂ ਨੇ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਸੀ ਔਰ ਕਹਿੰਦੇ ਕਿ ਅਸਤੀਫੇ ਦੇ ਬਾਬਤ ਪਹਿਲੀ ਵਾਰ ਜਾਖੜ ਹੋਰਾਂ ਨੇ ਚੁੱਪੀ ਤੋੜੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਪਹਿਲੀ ਵਾਰ ਚੁੱਪ ਤੋੜੀ ਆ। ਹੁਣ ਤੱਕ ਉਹ ਇਸ ਵਿਸ਼ੇ ਦੇ ਉੱਤੇ ਚੁੱਪ ਰਹੇ ਆ, ਪਰ ਹੁਣ ਉਹਨਾਂ ਨੇ ਚੁੱਪ ਤੋੜੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਬਿਲਕੁਲ ਮੈਂ ਅਸਤੀਫਾ ਦਿੱਤਾ, ਅਸਤੀਫਾ ਮੇਰਾ ਪ੍ਰਧਾਨ ਮੰਤਰੀ ਸਾਹਿਬ ਤੇ JP Nadda ਦੇ ਕੋਲ ਪਿਆ, ਜਦੋਂ ਵੀ ਉਹ ਚਾਹਣ ਮੇਰੇ ਅਸਤੀਫੇ ਨੂੰ ਮਨਜ਼ੂਰ ਕਰ ਸਕਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਕਿਸੇ ਵੀ ਪਾਰਟੀ ਦਾ ਕੋਈ ਪ੍ਰਧਾਨ ਹੋਵੇ ਤੇ ਜੇਕਰ ਉਹਦੀ ਉਸ ਪਾਰਟੀ ਨੂੰ ਮਨਚਾਹੀ ਸਫਲਤਾ ਨਹੀਂ ਮਿਲਦੀ ਤਾਂ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਧਾਨ ਦੀ। ਉਹ ਕਹਿੰਦੇ ਵੀ ਮੇਰੀ ਜ਼ਿੰਮੇਵਾਰੀ ਹੈ, ਮੈਂ ਇਸ ਕਰਕੇ ਤੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲੀ। ਉਹ ਕਹਿੰਦੇ ਉੱਦਾਂ 6% ਵੋਟ ਤੋਂ ਅਸੀਂ 18% ਵੋਟ ਤੱਕ ਪਹੁੰਚੇ ਹਾਂ, ਇਹ ਤਾਂ ਚਲੋ ਕਾਮਯਾਬੀ ਦੀ ਗੱਲ ਆ, ਪਰ ਅਸੀਂ ਸੀਟ ਤਾਂ ਕੋਈ ਨਹੀਂ ਜਿੱਤੀ। ਇਸ ਕਰਕੇ ਭਾਈ ਮੈਂ ਕੁਰਸੀ ਨਾਲ ਚੰਬੜਿਆ ਨਹੀਂ ਰਹਿਣਾ ਚਾਹੁੰਦਾ। ਜੇਕਰ ਇਹ ਲੱਗੇ ਕਿਸੇ ਨੂੰ ਕਿ ਭਾਈ ਇਹਦੀ ਅਗਵਾਈ ਦੇ ਵਿੱਚ ਸੀਟਾਂ ਨਹੀਂ ਨਿਕਲੀਆਂ ਤੇ ਮੈਂ ਚਾਹੁੰਦਾ ਜੀ ਕਿ ਕਿਸੇ ਵੀ ਹੋਰ ਕਾਬਲ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ। ਉਹ ਕਹਿੰਦੇ ਜੀ ਮੈਂ ਇਸ ਤੋਂ ਪਹਿਲਾਂ ਵੀ ਅਸਤੀਫਾ ਦਿੱਤਾ ਸੀ, ਜਦੋਂ ਕਾਂਗਰਸ ਦਾ ਪ੍ਰਧਾਨ ਹੁੰਦਾ ਸੀ ਤੇ ਜਦੋਂ ਮੈਂ ਹਾਰ ਗਿਆ ਤੇ ਹੋਰ ਕਈ ਤਰ੍ਹਾਂ ਦੀਆਂ ਖਬਰਾਂ ਆਈਆਂ, ਉਦੋਂ ਵੀ ਮੈਂ ਅਸਤੀਫਾ ਦਿੱਤਾ ਸੀ। ਤੇ ਇਹ ਗੱਲ ਤੋਂ ਪਤਾ ਲੱਗ ਜਾਂਦਾ ਜੀ ਕਿ ਸੁਨੀਲ ਜਾਖੜ ਬਾਰੇ ਜਿਹੜੀਆਂ ਚਰਚਾਵਾਂ ਛਿੜੀਆਂ ਸੀ ਕਿ ਅਸਤੀਫਾ ਦਿੱਤਾ, ਅਸਤੀਫਾ ਦਿੱਤਾ, ਅਸਤੀਫਾ ਦਿੱਤਾ, ਤੇ BJP ਦੇ ਕੁਝ ਆਗੂਆਂ ਨੇ ਗੱਲ ਕਹੀ ਸੀ ਕਿ ਇਹ ਅਫਵਾਹ ਹੈ, ਅਫਵਾਹ ਹੈ, ਜਾਖੜ ਸਾਹਿਬ ਤਾਂ ਨਾਲ ਹੀ ਨੇ, ਅਸਤੀਫਾ ਬਿਲਕੁਲ ਨਹੀਂ ਦਿੱਤਾ ਗਿਆ। ਤੇ ਉਹ ਸਾਰੀਆਂ ਗੱਲਾਂ ਬਾਕੀਆਂ ਦੀਆਂ ਝੂਠੀਆਂ ਸੀ ਤੇ ਜਾਖੜ ਹੋਰਾਂ ਦੀ ਗੱਲ ਸਹੀ ਸੀ ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ। ਤੇ ਦੂਜੀ ਗੱਲ ਇਹ ਆ ਵੀ ਹੁਣ ਆਪਾਂ ਖਬਰ ਪਿਛਲੇ ਦਿਨੀ ਪੜ੍ਹੀ ਸੀ ਕਿ ਭਾਈ ਸੁਨੀਲ ਜਾਖੜ ਦੀ ਥਾਂ ਦੇ ਉੱਤੇ ਨਵਾਂ ਪ੍ਰਧਾਨ ਲਾਉਣ ਦੀ ਤਿਆਰੀ ਆ, ਕੋਈ ਨਵਾਂ ਪ੍ਰਧਾਨ ਲੱਭਿਆ ਜਾ ਰਿਹਾ। ਇਹਦਾ ਮਤਲਬ ਇਹ ਸਾਰੀਆਂ ਗੱਲਾਂ ਸੱਚੀਆਂ ਸੀ, ਵਿੱਚ ਵਿਚਾਲੇ ਕਾਫੀ ਕੁਝ ਚੱਲ ਰਿਹਾ ਸੀਗਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਡਿੰਪੀ ਢਿੱਲੋਂ ਕਹਿੰਦੇ ਉਹਨਾਂ ਨੂੰ ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਡਿੰਪੀ ਢਿੱਲੋਂ ਆ ਜਿਹੜਾ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਡਿੰਪੀ ਢਿੱਲੋਂ ਨੂੰ ਨੋਟਿਸ ਇਸ ਕਰਕੇ ਜਾਰੀ ਕੀਤਾ ਗਿਆ ਕਿਉਂਕਿ ਆਪਾਂ ਜਾਣਦੇ ਹਾਂ ਵੀ ਇਸ ਵੇਲੇ ਚੋਣ ਕਮਿਸ਼ਨ ਦੇ ਵੱਲੋਂ ਕੱਲੀ ਕੱਲੀ ਗੱਲ ਦੇ ਉੱਤੇ ਨਿਗਾਹ ਰੱਖ ਕੇ ਚਾਰਾਂ ਸੀਟਾਂ ਦੇ ਉੱਤੇ ਜਿੱਥੇ ਜ਼ਿਮਨੀ ਚੋਣ ਹੋ ਰਹੀ ਆ ਤੇ ਇੱਥੇ ਜਿਹੜੇ ਵੀ ਬੰਦੇ ਦੇ ਵੱਲੋਂ ਕੋਈ ਗਲਤੀ ਕੀਤੀ ਜਾਂਦੀ ਆ, ਕੋਈ ਵਧੀਕੀ ਕੀਤੀ ਜਾਂਦੀ ਆ ਜਾਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਉਹਨੂੰ ਨੋਟਿਸ ਜਾਰੀ ਹੁੰਦਾ। ਇਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਨੂੰ ਵੀ ਹੋਇਆ ਸੀ, ਕਿਉਂਕਿ ਇਹਨਾਂ ਦੇ ਉੱਤੇ ਕਿਸੇ ਦੇ ਉੱਤੇ ਮਸਜਿਦ ਦੇ ਵਿੱਚ ਜਾ ਕੇ ਪ੍ਰਚਾਰ ਕਰਨ ਤੇ ਕਿਸੇ ਦੇ ਉੱਤੇ ਨੌਕਰੀਆਂ ਦੇਣ ਦਾ ਵਾਅਦਾ ਕਰਨ ਦੀ ਗੱਲ ਕੀਤੀ ਗਈ ਸੀ। ਇਸ ਕਰਕੇ ਇਹਨਾਂ ਦੋਵਾਂ ਨੇ ਤਾਂ ਆਪਣਾ ਉੱਤਰ ਲਿਖ ਕੇ ਭੇਜਤਾ। ਹੁਣ ਜਾਣਕਾਰੀ ਮਿਲੀ ਜੀ ਕਿ ਡਿੰਪੀ ਢਿੱਲੋਂ ਦੇ ਉੱਤੇ ਦੋਸ਼ ਲੱਗਾ, ਵਿਰੋਧੀਆਂ ਨੇ ਲਾਇਆ ਵੀ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਦੇ ਪੋਸਟਰ ਲੱਗੇ ਕੰਧਾਂ ਦੇ ਉੱਤੇ, ਉਹਨਾਂ ਪੋਸਟਰਾਂ ਦੇ ਉੱਤੇ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਦੀਆਂ ਫੋਟੋਆਂ ਲਾ ਕੇ ਉਹਨਾਂ ਨੇ ਉੱਤੇ ਕ੍ਰਾਸ ਦਾ ਨਿਸ਼ਾਨ ਬਣਾਇਆ, ਉੱਤੇ ਕਾਂਟਾ ਮਾਰਿਆ ਹੋਇਆ। ਇਸ ਕਰਕੇ ਉਹ ਕਹਿੰਦੇ ਜੀ ਕਿ ਭਾਈ ਇੱਥੇ ਇਹ ਆਹ ਕੁਛ ਹੈਗਾ ਵੀ ਭਾਈ ਇਹਨਾਂ ਨੂੰ ਨੋਟਿਸ ਜਾਰੀ ਕਰਵਾਇਆ ਗਿਆ। ਹੁਣ ਨੋਟਿਸ ਜਾਰੀ ਕਰਕੇ ਚੋਣ ਕਮਿਸ਼ਨ ਨੇ ਕਿਹਾ ਵੀ ਇੱਕ ਤਾਂ 24 ਘੰਟੇ ਦੇ ਵਿੱਚ ਵਿੱਚ ਉੱਤਰ ਦਿਓ ਤੇ ਦੂਜਾ ਭਾਈ ਤੁਸੀਂ ਜਿੰਨੇ ਵੀ ਪੋਸਟਰ ਲਾਏ ਆ ਇਹ ਸਾਰੇ ਦੇ ਸਾਰੇ ਪੋਸਟਰ ਛੇਤੀ ਛੇਤੀ ਲਾਓ, ਕਿਉਂਕਿ ਤੁਸੀਂ ਕਿਸੇ ਦੇ ਸਨਮਾਨ ਨੂੰ ਸੱਟ ਮਾਰਦੇ ਹੋ, ਇਸ ਤਰੀਕੇ ਦੇ ਨਾਲ ਨਹੀਂ ਹੋਣ ਦਿੱਤਾ ਜਾਊਗਾ। ਸੋ ਵੇਖਦੇ ਹਾਂ ਭਾਈ ਕੀ ਬਣਦਾ।
ਜੀ ਬਿਲਕੁਲ। ਟਹਿਣਾ ਸਾਹਿਬ, ਦਲਬੀਰ ਗੋਲਡੀ ਨੂੰ ਲੈ ਕੇ ਦੁਚਿੱਤੀ ਅਜੇ ਵੀ ਬਰਕਰਾਰ ਹੈ ਜੀ। ਕਹਿੰਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਫਿਰ ਤੋਂ ਦਲਬੀਰ ਗੋਲਡੀ ਨੂੰ ਲੈ ਕੇ ਟਿੱਪਣੀ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਦਲਬੀਰ ਸਿੰਘ ਗੋਲਡੀ ਦੇ ਬਾਰੇ ਅਸਿੱਧੇ ਤਰੀਕੇ ਨਾਲ ਟਿੱਪਣੀ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਵੇਂ ਕੋਈ ਬੰਦਾ ਪ੍ਰਚਾਰ ਕਰਦਾ ਫਿਰੇ, ਪਰ ਜਿਹੜਾ ਪਾਰਟੀ ਛੱਡ ਗਿਆ ਛੱਡ ਗਿਆ, ਉਹਨੂੰ ਪਾਰਟੀ ਦੇ ਵਿੱਚ ਹੁਣ ਛੇਤੀ ਕਿਤੇ ਨਹੀਂ ਲਿਆ ਜਾਊਗਾ। ਇਹ ਗੱਲ ਦਲਬੀਰ ਗੋਲਡੀ ਨਾਲ ਇਸ ਕਰਕੇ ਜਾ ਜੁੜਦੀ ਆ ਕਿਉਂਕਿ ਉਹ ਬੰਦਾ ਪ੍ਰਚਾਰ ਕਰ ਰਿਹਾ, ਉਹ ਬੰਦਾ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਫਿਰ ਰਿਹਾ, ਹਾਲਾਂਕਿ ਉਹ ਹੁਣ ਕਾਂਗਰਸ ਦਾ ਨਹੀਂ ਆ, ਉਹ ਹੁਣ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਉਹਨੂੰ ਕੱਢਿਆ ਨਹੀਂ ਤੇ ਉਹਨੇ ਛੱਡਿਆ ਨਹੀਂ ਤੇ ਕਾਂਗਰਸ ਨੇ ਉਹਨੂੰ ਲਿਆ ਨਹੀਂ, ਪਰ ਉਹ ਆਉਣਾ ਚਾਹੁੰਦਾ। ਹਾਲੇ ਤੱਕ ਤਾਂ ਉਹ ਮੰਝਧਾਰ ਦੇ ਵਿੱਚ ਹੀ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਆ ਵੀ ਇਸ ਵੇਲੇ ਜਿਸ ਤਰੀਕੇ ਦੇ ਨਾਲ ਪ੍ਰਸਥਿਤੀਆਂ ਬਣੀਆਂ, ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ, ਉਹ ਇਹੀ ਹੈ ਜੀ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਦਲਬੀਰ ਗੋਲਡੀ ਸ਼ਾਇਦ ਕਾਂਗਰਸ ਦੇ ਵਿੱਚ ਆ ਤਾਂ ਜਾਊ, ਪਰ ਹੁਣ ਜਲੀਲ ਜੇ ਹੋਣ ਵਾਲੀ ਗੱਲ ਆ, ਕਿਉਂਕਿ ਪਾਰਟੀ ਦੇ ਨੇਤਾ ਸਿੱਧਾ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਜਾਣ ਦੀ ਜਿੰਨੀ ਕਾਹਲੀ ਸੀ ਤੇ ਫਿਰ ਭਾਈ ਤੁਸੀਂ ਗਏ ਆ ਤੇ ਉੱਥੇ ਟਿਕੇ ਰਹੋ, ਹੁਣ ਤੁਸੀਂ ਵਾਪਸ ਆਉਣ ਦੀ ਗੱਲ ਕਿਉਂ ਕਰਦੇ ਆ? ਤੇ ਦਲਬੀਰ ਗੋਲਡੀ ਨੇ ਸੱਚੀ ਮੁੱਚੀ ਜਾਣ ਦੀ ਕਾਹਲੀ ਵੀ ਬਹੁਤ ਕੀਤੀ। ਉਹਨੂੰ ਕਾਹਲ ਇੰਨੀ ਪਈ ਸੀ ਵੀ ਭਾਈ ਨਵੀਂ ਥਾਂ ਦੇ ਉੱਤੇ ਪਤਾ ਨਹੀਂ ਕੀ ਹੋ ਜਾਣਾ, ਪਰ ਹੋਇਆ ਕੁਝ ਵੀ ਨਹੀਂ, ਹੋਣਾ ਕੁਝ ਵੀ ਨਹੀਂ ਸੀ, ਕਿਉਂਕਿ ਆਮ ਆਦਮੀ ਪਾਰਟੀ ਜਾਂ ਕੋਈ ਵੀ ਹੋਰ ਸਿਆਸੀ ਪਾਰਟੀ, ਗ੍ਰਾਫ ਤਾਂ ਇਹਨਾਂ ਪਾਰਟੀਆਂ ਦਾ ਜਿਵੇਂ ਤੜਕੇ ਉੱਠ ਕੇ ਸ਼ੇਅਰ ਬਾਜ਼ਾਰ ਹੁੰਦੇ ਆ, ਕੋਈ ਤਾਂਹ ਨੂੰ ਹੁੰਦਾ, ਕੋਈ ਠਾਹ ਨੂੰ ਹੁੰਦਾ, ਇਸ ਤਰੀਕੇ ਦੇ ਨਾਲ ਆ। ਆਮ ਆਦਮੀ ਪਾਰਟੀ ਦਾ ਗ੍ਰਾਫ ਕਿੱਥੇ ਹੁੰਦਾ ਸੀ ਤੇ ਅੱਜ ਕਿੱਥੇ ਆ, ਸੋ ਆਪਾਂ ਜਾਣਦੇ ਆ। ਪਰ ਦਲਬੀਰ ਗੋਲਡੀ ਦੀ ਬਹੁਤ ਵੱਡੀ ਗਲਤੀ ਸੀ, ਉਹਨੇ ਪਾਰਟੀ ਬਦਲੀ ਤੇ ਮੇਰਾ ਖਿਆਲ ਆ ਵੀ ਹੁਣ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਰਿਹਾ।
ਜੀ ਬਿਲਕੁਲ। ਟਹਿਣਾ ਸਾਹਿਬ, ਸੁਖਬੀਰ ਬਾਦਲ ਹੋਰਾਂ ਦਾ ਕੀ ਹਾਲ ਹੈ ਜੀ? ਕਹਿੰਦੇ ਪੀਜੀਆਈ ਦੇ ਵਿੱਚ ਦਾਖਲ ਨੇ।
ਹਾਂ ਬਿਲਕੁਲ ਜੀ, ਆਪਾਂ ਖਬਰ ਸਾਂਝੀ ਕੀਤੀ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਦੇ ਪੈਰ ਦੇ ਉੱਤੇ ਫ੍ਰੈਕਚਰ ਹੋ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਜਦੋਂ ਉਹ ਗਏ ਤੇ ਉਸ ਵੇਲੇ ਉਹਨਾਂ ਦੀ ਕੁਰਸੀ ਟੁੱਟ ਗਈ ਜਦੋਂ ਬੈਠੇ ਸੀ ਜਿੱਥੇ, ਉਹ ਕੁਰਸੀ ਟੁੱਟਣ ਕਰਕੇ ਤੇ ਫਿਰ ਉਹ ਕਹਿੰਦੇ ਜੀ ਕਿ ਉਹਨਾਂ ਦੇ ਫ੍ਰੈਕਚਰ ਹੋ ਗਿਆ ਪੈਰ ਦੇ ਉੱਤੇ, ਜਦੋਂ ਬੈਲੈਂਸ ਵਿਗੜ ਗਿਆ, ਜਦੋਂ ਉਹ ਡਿੱਗ ਪਏ ਤੇ ਫਿਰ ਉਹਨਾਂ ਦੇ ਪੈਰ ਦੇ ਉੱਤੇ ਪਲਸਤਰ ਲਵਾਇਆ ਗਿਆ ਸੀ। ਇਹ ਗਏ ਸੀ ਅਕਾਲ ਤਖਤ ਸਾਹਿਬ ਤੇ ਅਰਜ਼ੀ ਦੇਣ ਦੇ ਲਈ ਕਿ ਮੈਨੂੰ ਕਿਰਪਾ ਕਰਕੇ ਜਿਹੜੀ ਵੀ ਤਨਖਾਹ ਲਾਉਣੀ ਆ ਉਹ ਜਲਦੀ ਲਾਈ ਜਾਵੇ, 2.5 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਮੈਨੂੰ ਤਨਖਾਹੀਆ ਕਰਾਰ ਦਿੱਤੇ ਹੋਏ, ਤੇ ਜਿਹੜੀ ਵੀ ਤਨਖਾਹ ਲਾਉਣੀ ਆ, ਜਿਹੜੀ ਵੀ ਸਜ਼ਾ ਲਾਉਣੀ ਆ, ਉਹ ਮੈਨੂੰ ਛੇਤੀ ਲਾ ਦਿੱਤੀ ਜਾਵੇ। ਸੋ ਉਹ ਇਸ ਕਰਕੇ ਗਏ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਹੁਣ ਇਸ ਮਾਮਲੇ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਦੇ ਸੱਟ ਕਾਫੀ ਵੱਜੀ ਸੀ, ਛੋਟੀ ਨਹੀਂ ਸੀ, ਸੱਟ ਉਹਦੇ ਕਾਫੀ ਵੱਜੀ ਆ। ਉਹਦੇ ਸੱਟ ਵੱਜੀ ਹੈ ਜੀ ਪੈਰ ਦੇ ਉੱਤੇ, ਉਹਦਾ ਫ੍ਰੈਕਚਰ ਹੋ ਗਿਆ ਤੇ ਉਹਦਾ ਹੁਣ ਆਪਰੇਸ਼ਨ ਕੀਤਾ ਗਿਆ PGI ਦੇ ਵਿੱਚ। ਮੈਨੂੰ ਤਾਂ ਇਹ ਵੀ ਪਤਾ ਲੱਗਾ ਵੀ ਪੈਰ ਦੇ ਵਿੱਚ ਰਾਡ ਵੀ ਪਾਈ ਗਈ ਆ। ਸੋ ਸੁਖਬੀਰ ਸਿੰਘ ਬਾਦਲ ਕਈ ਦਿਨ ਹੁਣ PGI ਦੇ ਵਿੱਚ ਰਹਿਣਗੇ, ਕਿਉਂਕਿ ਜਦੋਂ ਆਪਰੇਸ਼ਨ ਹੋ ਜੇ, ਜਦੋਂ ਰਾਡ ਪਵੇ ਜਾਂ ਕੋਈ ਵੀ ਅੰਗ ਦੇ ਉੱਤੇ ਕੋਈ ਵੀ ਸਮੱਸਿਆ ਆਵੇ ਤਾਂ ਕਈ ਦਿਨ ਤਾਂ ਫਿਰ ਡਾਕਟਰ ਰੈਸਟ ਵਾਸਤੇ ਕਹਿੰਦੇ ਹੁੰਦੇ ਆ। ਫਿਰ ਜਿਹੜੇ ਹਸਪਤਾਲ ਦੇ ਵਿੱਚ ਵੀ ਜਾ ਕੇ ਆਪਾਂ ਇਲਾਜ ਕਰਵਾਉਂਦੇ, ਉੱਥੇ ਕੋਈ ਦਿਨ ਲੱਗ ਜਾਂਦੇ ਆ। ਚਲੋ ਜੇ ਬਹੁਤ ਹੀ ਤੇਜ਼ ਪ੍ਰਣਾਲੀ ਨਾਲ ਇਲਾਜ ਹੋਵੇ ਤੇ ਤਾਂ ਕੁਝ ਜਿਹੜੇ ਹਫ਼ਤਿਆਂ ਦੀ ਥਾਂ ਦੇ ਉੱਤੇ ਕੋਈ ਦਿਨ ਲੱਗ ਜਾਂਦੇ ਹੋਣਗੇ, ਪਰ ਗੱਲ ਇਹ ਜੀ ਕਿ ਹੁਣ ਉਹ ਉੱਥੇ ਰਹਿਣਗੇ 2-4 ਦਿਨ, ਮੇਰਾ ਖਿਆਲ ਹਾਲੇ ਇਹ ਉੱਥੇ ਰਹਿਣਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਬਾਰੇ ਚ। ਅੱਜ ਉਹ ਦਿਹਾੜਾ ਹੈ ਔਰ ਕਹਿੰਦੇ ਕਿ ਉਹਨਾਂ ਇਸ ਦਿਹਾੜੇ ਦੇ ਲਈ ਜਿਹੜਾ ਜੱਥਾ ਹੈ ਉਹ ਪਾਕਿਸਤਾਨ ਰਵਾਨਾ ਹੋ ਗਿਆ ਹੈ ਜੀ।
ਬਿਲਕੁਲ ਜੀ ਬਿਲਕੁਲ। ਇੱਕ ਤਾਂ ਇਹ ਜੀ ਕਿ ਮੁਬਾਰਕਾਂ ਬਹੁਤ ਬਹੁਤ ਸਾਰੇ ਹੀ ਸੰਗਤ ਨੂੰ, ਸਾਰੇ ਹੀ ਭੈਣਾਂ ਵੀਰਾਂ ਨੂੰ। ਅੱਜ ਗੁਰਪੁਰਬ ਆ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ। ਪੂਰੇ ਦੁਨੀਆ ਦੇ ਵਿੱਚ ਹਰ ਪਾਸੇ ਜਿੱਥੇ ਵੀ ਗੁਰੂ ਘਰ ਆ, ਉੱਥੇ ਅੱਜ ਮਨੋਹਰ ਕੀਰਤਨ ਵੀ ਚੱਲ ਰਿਹਾ, ਸੰਗਤ ਬਹੁਤ ਵੱਡੀ ਗਿਣਤੀ 'ਚ ਪਹੁੰਚ ਰਹੀ ਆ, ਮੱਥਾ ਟੇਕ ਰਹੀ ਆ, ਬਹੁਤ ਚੰਗੀ ਗੱਲ ਆ। ਪਰ ਸੱਚੀ ਵਧਾਈਆਂ ਉਹਨਾਂ ਨੂੰ ਆ, ਦਿਲੀ ਵਧਾਈਆਂ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਤੇ ਜ਼ਿੰਦਗੀ 'ਚ ਕਦੇ ਅਮਲ ਵੀ ਕੀਤਾ। ਜਿਨ੍ਹਾਂ ਨੇ ਅਮਲ ਨਹੀਂ ਕੀਤਾ ਉਹ ਅਮਲ ਕਰਨ, ਤੇ ਜਿਨ੍ਹਾਂ ਨੇ ਕੀਤਾ ਅਸਲ ਦੇ ਵਿੱਚ ਤਾਂ ਪ੍ਰਕਾਸ਼ ਪੁਰਬ ਉਹਨਾਂ ਲਈ ਆ, ਬਾਕੀਆਂ ਲਈ ਤਾਂ ਫੈਸਟੀਵਲ ਹੀ ਆ ਵੀ ਚਲੋ ਯਾਰ ਇੱਕ ਦਿਨ ਆ, ਚਲੋ ਯਾਰ ਮੱਥਾ ਟੇਕ ਕੇ ਆ ਜਾਂਦੇ ਆ, ਤੇ ਚਲੋ ਮੱਥਾ ਟੇਕਣ ਦਾ ਦਿਨ ਆ ਅੱਜ, ਬਾਕੀ ਤਾਂ ਇਹ ਆ। ਪਰ ਅਸੀਂ ਅਮਲ ਨਹੀਂ ਕਦੇ ਕੀਤਾ, ਸਾਡੇ ਚੋਂ 99% ਲੋਕਾਂ ਨੇ ਤਾਂ ਨਹੀਂ ਕੀਤਾ, ਆਪਾਂ ਇਕੱਲੇ ਮੱਥਾ ਹੀ ਟੇਕਦੇ ਹੁੰਦੇ ਆ। ਪਰ ਫਿਰ ਵੀ ਗੱਲ ਇਹ ਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਆ ਜਿਹੜੀ ਉਹ ਜਾਂਦੀ ਹੁੰਦੀ ਜੀ ਉਧਰ ਨਨਕਾਣਾ ਸਾਹਿਬ ਦੇ ਵੱਲ ਜਾਂ ਹੋਰ ਵੱਖ-ਵੱਖ ਪਾਕਿਸਤਾਨ ਦੇ ਵੱਲ ਸਥਿਤ ਗੁਰਧਾਮਾਂ ਦੇ ਵਿੱਚ, ਤੇ ਉਧਰ ਪਤਾ ਲੱਗਾ ਜੀ ਕਿ ਸੰਗਤ ਚਲੀ ਗਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥਾ ਭੇਜ ਦਿੱਤਾ ਗਿਆ, ਉੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਗਈ ਆ। ਐਤਕੀ ਵੀਜ਼ੇ ਘੱਟ ਲੱਗੇ ਆ, ਇਸ ਗੱਲ ਦਾ ਦੁੱਖ ਅਫਸੋਸ ਗਿਲਾ ਜ਼ਾਹਰ ਕੀਤਾ ਸੀ, ਪਿਛਲੇ ਦਿਨੀ ਆਪਾਂ ਜਾਣਦੇ ਹਾਂ, ਤੇ ਗਿਲਾ ਜ਼ਾਹਰ ਕੀਤਾ ਸੀਗਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ। ਉਹਨਾਂ ਨੇ ਕਿਹਾ ਸੀ ਜੀ ਕਿ ਐਤਕੀ ਸਿੱਖ ਸੰਗਤ ਦੇ ਵੀਜ਼ੇ ਬਹੁਤ ਘੱਟ ਆਏ ਆ, ਪਰ ਚਲੋ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹ ਸਾਰੇ ਦੇ ਸਾਰੇ ਉੱਥੇ ਪਹੁੰਚ ਗਏ ਆ। 23 ਤਰੀਕ ਨੂੰ ਯਾਨੀ ਕਿ 23 ਨਵੰਬਰ ਨੂੰ ਉਹ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਉਣਗੇ। ਸੋ ਵਧੀਆ ਗੱਲ ਹੈ ਜੀ, ਉਹ ਸਾਰੇ ਸੋਹਣੇ ਤਰੀਕੇ ਨਾਲ ਦਰਸ਼ਨ ਕਰਕੇ ਆਉਣ, ਕੁਛ ਸਿੱਖ ਕੇ ਆਉਣ, ਕੁਛ ਜਾਣ ਕੇ ਆਉਣ, ਕੁਛ ਸਮਝ ਕੇ ਆਉਣ, ਤੇ ਬਹੁਤ ਵਧੀਆ ਗੱਲ ਹੋਊਗੀ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਹੈ ਟਹਿਣਾ ਸਾਹਿਬ ਉਹ ਵੀ ਸਾਹਮਣੇ ਆਈ ਹੈ, ਉਹਦੇ ਬਾਬਤ ਵੀ ਗੱਲ ਕਰ ਲਈਏ। ਜ਼ਮੀਨੀ ਕਲੇਸ਼ 'ਚ ਕਹਿੰਦੇ ਭਰਾ ਨੇ ਭਰਾ ਦੇ ਹੀ ਗੋਲੀ ਮਾਰ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਜ਼ਮੀਨੀ ਕਲੇਸ਼ ਦੇ ਵਿੱਚ ਭਰਾ ਨੇ ਭਰਾ ਦੇ ਗੋਲੀ ਮਾਰ ਦਿੱਤੀ ਆ ਤੇ ਇਹ ਖਬਰ ਆਈ ਹੈ ਦਿੜਬਾ ਦੇ ਵੱਲੋਂ। ਦਿੜਬਾ ਵੱਲੋਂ ਇਹ ਖਬਰ ਆਈ ਹੈ ਸੰਗਰੂਰ ਦੇ ਵੱਲੋਂ। ਇੱਥੇ ਜ਼ਮੀਨੀ ਕਲੇਸ਼ ਦੇ ਚੱਲਦਿਆਂ ਭਰਾ ਨੇ ਭਰਾ ਦੇ ਗੋਲੀ ਮਾਰਤੀ, ਵੱਡੇ ਭਰਾ ਨੇ ਛੋਟੇ ਭਰਾ ਦੇ ਗੋਲੀ ਮਾਰਤੀ ਆ, ਉਹਦੀ ਮੌਤ ਹੋ ਗਈ ਹੈ ਤੇ ਮੌਕੇ ਤੋਂ ਇਹ ਫਰਾਰ ਹੋ ਗਿਆ। Punjab ਦੇ ਵਿੱਚ ਆਹ ਕੁਝ ਆਹ ਖਬਰਾਂ ਆਮ ਹੋ ਗਈਆਂ। ਦੁੱਖ ਹੁੰਦਾ ਇਸ ਗੱਲ ਦਾ ਵੀ ਦੇਖੋ ਚੱਲੀ ਕੀ ਕੀ ਜਾਂਦਾ Punjab ਦੇ ਵਿੱਚ। ਇਹਨਾਂ ਖਬਰਾਂ ਨੂੰ ਪੜ੍ਹ ਕੇ, ਸੁਣ ਕੇ, ਜਾਣ ਕੇ, ਰਹਿ ਰਹਿ ਕੇ ਦੁੱਖ ਹੁੰਦਾ ਵੀ ਯਾਰ Punjab ਇਹ ਉਹ ਤਾਂ ਨਹੀਂ ਆ। ਇਸੇ ਕਰਕੇ ਮੈਂ ਕਹਿਣਾ ਵੀ ਦੇਖੋ Punjab ਦੇ ਵਿੱਚ ਜੋ ਕੁਝ ਇਸ ਵੇਲੇ ਚੱਲ ਰਿਹਾ, ਇਹਦੇ ਬਾਰੇ ਕਦੇ ਕਿਆਸ ਥੋੜ੍ਹੀ ਕੀਤਾ ਸੀਗਾ ਵੀ ਭਾਈ ਆਹ ਕੁਝ ਚੱਲੀ ਜਾਂਦਾ। ਇੱਥੇ ਜ਼ਮੀਨ ਦਾ ਰੌਲਾ, ਜ਼ਮੀਨ ਦਾ ਵਿਵਾਦ ਆ ਤੇ ਕਹਿੰਦੇ ਵੀ ਭਰਾ ਨੇ ਭਰਾ ਦੇ ਗੋਲੀ ਮਾਰਤੀ ਆ। ਸੋ ਇਹ Punjab ਉਹ ਨਹੀਂ ਆ ਜਿਹੜੇ Punjab ਦੀਆਂ ਆਪਾਂ ਗੱਲਾਂ ਕਰਦੇ ਹੁੰਦੇ ਸੀ। ਇੱਥੇ ਭੈਣ ਭਰਾ ਦਾ ਕਤਲ ਕਰਵਾਈ ਜਾਂਦੀ ਆ, ਪਿਓ ਪੁੱਤ ਦਾ ਕਤਲ ਕਰਵਾਈ ਜਾਂਦਾ, ਕੋਈ ਕਿਸੇ ਨੂੰ ਮਾਰ ਜਾਂਦਾ, ਕੋਈ ਕਿਸੇ ਨੂੰ ਮਾਰ ਜਾਂਦਾ। ਆਹ ਤਾਂ ਅੱਜ ਦੀ ਪ੍ਰਸਥਿਤੀ ਬਣੀ ਪਈ ਆ, ਇਹ ਅੱਜ ਦੇ ਹਾਲਾਤ ਆ। ਸੋ ਬਾਕੀ ਸਾਰੇ ਹੀ ਸਿਆਣੇ ਆ, ਪਰ Punjab ਉਹ ਨਹੀਂ। Punjab ਦੇ ਵਿੱਚ ਇਹ ਕੁਛ ਜਦੋਂ ਵੀ ਹੁੰਦਾ ਉਦੋਂ ਸੱਚੀ ਮੁੱਚੀ ਦੁੱਖ ਹੁੰਦਾ ਵੀ ਆਹ ਕੁਝ ਪਤਾ ਨਹੀਂ ਕਦੋਂ ਖਤਮ ਹੋਊਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦੇ ਵਿੱਚ ਹਵਾ ਪ੍ਰਦੂਸ਼ਣ ਤੇ ਧੁੰਦ ਦਾ ਕਰਕੇ ਕਹਿੰਦੇ ਬਹੁਤ ਜ਼ਿਆਦਾ ਮੁਸੀਬਤ ਜਿਹੜੀ ਉਹ ਵੱਧ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਦੇਖੋ ਲਗਾਤਾਰ ਹੀ ਮੁਸੀਬਤ ਵੱਧ ਰਹੀ ਹੈ, ਇਹ ਤਾਂ ਰੁਕਣ ਦਾ ਨਾਮ ਨਹੀਂ ਲੈਂਦੀ ਗੀ ਤੇ ਰੁਕਣੀ ਵੀ ਨਹੀਂ ਛੇਤੀ। ਉਹਦਾ ਕਾਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਸਾਡੇ ਹਾਲਾਤ ਆ ਤੇ ਉਸ ਤਰੀਕੇ ਨਾਲ ਮੈਨੂੰ ਤਾਂ ਲੱਗਦਾ ਨਹੀਂ ਵੀ ਭਾਈ ਇਹ ਕੋਈ ਹਾਲਾਤ ਦੇ ਵਿੱਚ ਤਬਦੀਲੀ ਆਊਗੀ। ਪਰ ਇੰਨੀ ਗੱਲ ਜ਼ਰੂਰ ਆ ਵੀ Punjab ਦੇ ਵਿੱਚ ਜੋ ਇਸ ਵੇਲੇ ਸਥਿਤੀਆਂ ਬਣੀਆਂ ਹੋਈਆਂ ਨਾ, ਵੀ ਉਹ ਸਾਹ ਲੈਣ ਦੇ ਵਿੱਚ ਵੀ ਦਿੱਕਤ ਆਉਂਦੀ ਆ। Punjab ਦੇ ਵਿੱਚ ਥਾਂ ਥਾਂ ਦੇ ਉੱਤੇ ਇਸ ਵੇਲੇ ਅੱਗ ਲੱਗਦੀ ਆ। Punjab ਦੇ ਵਿੱਚ ਜਿੰਨੇ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਲੋਕਾਂ ਨੇ ਵਾਤਾਵਰਨ ਪਲੀਤ ਕੀਤਾ, ਆਪਾਂ ਜਾਣਦੇ ਆ। ਸੋ Punjab ਦੇ ਵਿੱਚ ਇਸ ਵੇਲੇ ਧੁੰਦ ਜਿਹੜੀ ਬਾਕੀ ਵਾਤਾਵਰਨ ਕੁਦਰਤ ਵਾਲੀ ਧੁੰਦ ਆ, ਸਿਆਲ ਵਾਲੀ, ਉਹ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਆ। ਇਹ ਨਹੀਂ ਵੀ ਉਹ ਪੈ ਨਹੀਂ ਰਹੀ, ਥੋੜ੍ਹੀ ਥੋੜ੍ਹੀ ਉਹ ਵੀ ਪੈਣ ਲੱਗੀ ਆ। ਪਰ ਜਿਸ ਤਰੀਕੇ ਦੇ ਨਾਲ ਆਹ ਧੁੰਦ ਜਿਹੜੀ ਪ੍ਰਦੂਸ਼ਣ ਵਾਲੀ ਆ, ਇਹਨੇ ਤਾਂ ਸੱਚੀ ਮੁੱਚੀ ਲੋਕਾਂ ਦਾ ਜਿਉਣਾ ਦੁੱਭਰ ਕਰਤਾ। ਬੇਹੱਦ ਧੁੰਦ ਪੈ ਰਹੀ ਆ, ਬਿਲਕੁਲ ਵਿਜ਼ੀਬਿਲਟੀ ਜ਼ੀਰੋ ਹੋਈ ਪਈ ਆ, ਅੱਗੇ ਕੁਝ ਵੀ ਦਿਸਦਾ ਨਹੀਂ ਆ। ਤੇ ਭਾਈ ਦੁੱਖ ਹੁੰਦਾ, ਡਰ ਲੱਗਦਾ ਵੀ ਭਾਈ ਸੜਕ ਦੇ ਉੱਤੇ ਕੋਈ ਹਾਦਸਾ ਨਾ ਵਾਪਰ ਜੇ, ਤੇ ਹਾਦਸਾ ਕਿਸੇ ਵੀ ਵੇਲੇ ਵਾਪਰ ਸਕਦਾ। ਧੁੰਦ ਸੱਚੀ ਮੁੱਚੀ ਬਹੁਤ ਆ ਪ੍ਰਦੂਸ਼ਣ ਵਾਲੀ।
ਜੀ ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਦੋ Punjabi ਫਿਲਮਾਂ ਰਿਲੀਜ਼ ਹੋਣੀਆਂ ਇਕੱਠੀਆਂ। ਉਹਦੇ ਵਿੱਚ ਇੱਕ ਤਾਂ ਹੈਗੀ ਜੀ ਸੈਕਟਰ 17 ਤੇ ਦੂਜੀ ਹੈਗੀ ਜੀ ਇੱਥੇ ਆਪਣੇ ਘਰ ਬੇਗਾਨੇ। ਸੋ ਦੋਵੇਂ ਫਿਲਮਾਂ ਜਿਹੜੀਆਂ ਉਹ ਇੱਕੋ ਦਿਨ ਆ ਰਹੀਆਂ ਤੇ ਦੋਵੇਂ ਫਿਲਮਾਂ ਦੇ ਵਿੱਚੋਂ ਕਿਹੜੀ ਕਾਮਯਾਬ ਹੁੰਦੀ ਆ ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਹਲੇ, ਪਰ ਇਹ ਵੀ ਦੋਵੇਂ ਫਿਲਮਾਂ ਚੱਲਣ, ਦੋਵੇਂ ਹੀ ਕਾਮਯਾਬ ਹੋ ਜਾਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਦੋਵਾਂ ਦਾ ਵਿਸ਼ਾ ਵੱਖੋ ਵੱਖਰਾ, ਦੋਵੇਂ ਫਿਲਮਾਂ ਚੰਗਾ ਜੇਕਰ ਚੱਲਣਗੀਆਂ ਤੇ ਚਲੋ ਪ੍ਰੋਡਿਊਸਰ ਡਾਇਰੈਕਟਰ ਦੇ ਨਾਲ ਨਾਲ ਬਾਕੀਆਂ ਦਾ ਭਰੋਸਾ ਵੀ ਮਜ਼ਬੂਤ ਹੋਊਗਾ। ਸੋ ਅਸੀਂ ਆਸ ਕਰਦੇ ਹਾਂ ਵੀ ਦੋਵੇਂ ਫਿਲਮਾਂ ਚੰਗੀਆਂ ਚੱਲ ਜਾਣਗੀਆਂ। ਬਾਕੀ ਜਿਹਦੇ ਵਿੱਚ ਦਮ ਹੋਇਆ, ਜਿਹਦੇ ਵਿੱਚ ਕੁਝ ਕੱਢਣ ਪਾਉਣ ਨੂੰ ਹੋਇਆ, ਜਿਹਦੇ ਵਿੱਚੋਂ ਦਰਸ਼ਕ ਨੂੰ ਕੁਝ ਮਿਲਦਾ ਹੋਇਆ, ਉਹ ਫਿਲਮ ਨੇ ਚੱਲ ਜਾਣਾ, ਦੂਜੀ ਨੇ ਰਹਿ ਜਾਣਾ। ਪਰ Punjabi ਫਿਲਮਾਂ ਚੰਗੀਆਂ ਬਣਿਆ ਕਰਨ, Punjabi ਫਿਲਮ ਦਰਸ਼ਕਾਂ ਦੀ ਕਸਵੱਟੀ ਤੇ ਖਰੀ ਉਤਰਿਆ ਕਰੇ, ਇਹਦੀ ਅਸੀਂ ਕਾਮਨਾ ਕਰਦੇ ਹਮੇਸ਼ਾ ਹੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।